ਦੋ ਥਾਵਾਂ ਦੇ ਉੱਤੇ ਐਮਰਜੈਂਸੀ ਲੈਂਡਿੰਗ ਹੋਈ ਹੈ ਇਸ ਜਹਾਜ਼ ਦੇ ਹਵਾਲੇ ਨਾਲ। ਏਅਰ ਇੰਡੀਆ ਦਾ ਇੱਕ ਜਹਾਜ਼ ਸੀ ਜਿਹੜਾ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਦੂਸਰੇ ਪਾਸੇ ਪੰਜਾਬ ਦੇ ਵਿੱਚ ਏਅਰ ਫੋਰਸ ਦਾ ਇੱਕ ਹੈਲੀਕਾਪਟਰ ਸੀ ਜਿਹਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ। ਏਅਰ ਇੰਡੀਆ ਦਾ ਜਹਾਜ਼ ਥਾਈਲੈਂਡ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਕਿਉਂਕਿ ਰੌਲਾ ਪੈ ਗਿਆ ਕਿ ਉਹ 'ਚ ਬੰਬ ਹੈ। ਬੰਬ ਹੋਣ ਦੀ ਸੂਚਨਾ ਤੇ ਫੁਕੇਟ ਦੇ ਵਿੱਚ ਦਿੱਲੀ ਤੋਂ ਆ ਰਹੇ 156 ਯਾਤਰੀਆਂ ਨੂੰ ਨਾਲ ਲੈ ਕੇ ਆ ਰਹੇ ਏਅਰ ਇੰਡੀਆ ਦੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੋਈ। ਥਾਈਲੈਂਡ ਦੇ ਫੁਕੇਟ ਇੰਟਰਨੈਸ਼ਨਲ ਏਅਰਪੋਰਟ ਉੱਤੇ ਏਅਰ ਇੰਡੀਆ ਦੀ ਫਲਾਈਟ AI 379 ਦੀ ਐਮਰਜੈਂਸੀ ਲੈਂਡਿੰਗ ਕਰਾਈ ਗਈ। ਇਹ ਇਸ ਜਹਾਜ਼ ਵਿੱਚ ਬੰਬ ਹੋਣ ਦੀ ਸੂਚਨਾ ਮਿਲੀ ਸੀ। ਕੱਲ੍ਹ ਦੀ ਘਟਨਾ ਤੋਂ ਬਾਅਦ ਫਿਰ ਕੁਝ ਸਮੇਂ ਲਈ ਸਾਰੀਆਂ ਧਿਰਾਂ ਚੇਤਨ ਹੋ ਜਾਂਦੀਆਂ ਨੇ ਤੇ ਉਹ ਫਿਕਰ ਵੀ ਵੱਧ ਜਾਂਦਾ। ਜਿਹੜੇ ਲੋਕ ਹੁਣ ਇਸ ਸਮੇਂ ਜਹਾਜ਼ ਸਫ਼ਰ ਕਰ ਰਹੇ ਹੋਣਗੇ, ਅਗਲੇ 2-3 ਦਿਨ ਉਹਨਾਂ ਨੂੰ ਫਿਕਰ ਰਹਿਣਾ, ਉਹਨਾਂ ਦੇ ਪਰਿਵਾਰਾਂ ਨੂੰ ਫਿਕਰ ਰਹਿਣਾ। ਸੋ ਅਜਿਹੀ ਘਟਨਾ ਜਦੋਂ ਸੂਚਨਾ ਮਿਲਦੀ ਹੈ, ਉਹ ਸੱਚੀ ਝੂਠੀ ਹੋਵੇ, ਇੱਕ ਵਾਰ ਫਿਕਰ ਫਿਰ ਵੱਧਦਾ। ਇਸ ਜਹਾਜ਼ ਦੇ ਵਿੱਚ 156 ਲੋਕ ਸਵਾਰ ਸਨ। ਫਲਾਈਟ ਫੁਕੇਟ ਤੋਂ ਦਿੱਲੀ ਆ ਰਹੀ ਸੀ। ਏਅਰ ਇੰਡੀਆ ਦਾ ਜਹਾਜ਼ ਹੈ, ਉੱਥੋਂ ਦਿੱਲੀ ਨੂੰ ਆ ਰਿਹਾ ਸੀ। ਨਿਊਜ਼ ਏਜੰਸੀ ਰਾਇਟਰ ਨੇ ਫਲਾਈਟ ਟ੍ਰੈਕਰ ਫਲਾਈਟ ਰੈਡਰ 24 ਦੇ ਹਵਾਲੇ ਨਾਲ ਦੱਸਿਆ ਕਿ ਇੰਡੀਆ ਦੀ ਫਲਾਈਟ ਨੇ ਫੁਕੇਟ ਏਅਰਪੋਰਟ ਤੋਂ ਭਾਰਤੀ ਸਮੇਂ ਅਨੁਸਾਰ ਸਵੇਰੇ 9:30 ਵਜੇ, ਉੱਥੋਂ ਦੇ ਸਮੇਂ ਅਨੁਸਾਰ ਦੁਪਹਿਰ ਦੇ 2:30 ਵਜੇ ਟੇਕ ਆਫ ਕੀਤਾ ਸੀਗਾ।